ਇਹ ਲੋਕਾਂ ਦਾ ਸੀਐਮ ਆ, ਜਿਵੇਂ ਬਾਕੀ ਪਹਿਲੇ ਵਾਲੇ ਸੀਐਮ ਹੁੰਦੇ ਭਗਵਾਨ ਆਪਣਾ ਅਮਰਿੰਦਰ ਸਿੰਘ ਹੋ ਗਏ, ਬਾਦਲ ਸਾਹਿਬ ਹੋ ਗਏ, ਉਹ ਲੋਕਾਂ 'ਚ ਵਿਚਰਦੇ ਹੀ ਨਹੀਂ ਸੀ। ਤੇ ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਤੇਰਾਂ ਜ਼ੀਰੋ ਦਾ ਜਿਹੜਾ ਸਾਡਾ ਮਿਸ਼ਨ ਹੈ, ਇਸ ਵਾਰ ਪੂਰੇ ਪੰਜਾਬ 'ਚੋਂ ਮਤਲਬ ਵੀ ਤੇਰਾਂ ਸੀਟਾਂ ਸਾਡੀਆਂ ਆਉਣਗੀਆਂ। ਮੁੱਖ ਮੰਤਰੀ ਹੈ ਜਿਹੜਾ ਲੋਕਾਂ ਦੇ ਵਿੱਚ ਉਤਰ ਕੇ ਲੋਕਾਂ ਨੂੰ ਮਿਲਦਾ। ਲੋਕਾਂ ਦਾ ਰੁਝਾਨ ਬਹੁਤ ਵਧੀਆ ਆਮ ਆਦਮੀ ਪਾਰਟੀ ਦੇ ਪ੍ਰਤੀ ਪੰਜਾਬ 'ਚ, ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਤੇਰਾਂ ਜ਼ੀਰੋ ਦਾ ਜਿਹੜਾ ਸਾਡਾ ਮਿਸ਼ਨ ਹੈ, ਇਸ ਵਾਰ ਪੂਰੇ ਪੰਜਾਬ 'ਚੋਂ ਮਤਲਬ ਵੀ ਤੇਰਾਂ ਸੀਟਾਂ ਸਾਡੀਆਂ ਆਉਣਗੀਆਂ, ਕਿਉਂਕਿ ਲੋਕਾਂ ਦੇ ਵਿੱਚ ਜਿਹੜੇ ਦੋ ਸਾਲ ਦੇ ਵਿੱਚ ਸੀਐਮ ਸਾਹਿਬ ਨੇ ਕੰਮ ਕੀਤੇ ਨੇ, ਉਹਦੇ ਪ੍ਰਤੀ ਲੋਕਾਂ 'ਚ ਬਹੁਤ ਵਧੀਆ ਰੁਝਾਨ ਹੈ।
ਕਾਫੀ ਲੋਕ ਮਿਲਣ ਲਈ ਵੀ ਆਏ ਹੋਏ ਆ ਸੀਐਮ ਸਾਹਿਬ ਨੂੰ। ਕਿਸ ਤਰ੍ਹਾਂ ਮਿਲਦੇ ਲੋਕਾਂ ਨੂੰ, ਡਾਇਰੈਕਟ ਜਾਂ?
ਕਿਉਂਕਿ ਇਹ ਲੋਕਾਂ ਦਾ ਸੀਐਮ ਆ, ਜਿਵੇਂ ਬਾਕੀ ਪਹਿਲੇ ਵਾਲੇ ਸੀਐਮ ਹੁੰਦੇ ਭਗਵਾਨ ਆਪਣਾ ਅਮਰਿੰਦਰ ਸਿੰਘ ਹੋ ਗਏ, ਬਾਦਲ ਸਾਹਿਬ ਹੋ ਗਏ, ਉਹ ਲੋਕਾਂ 'ਚ ਵਿਚਰਦੇ ਹੀ ਨਹੀਂ ਸੀ। ਮਤਲਬ ਕਿ ਅੱਜ ਉਹ ਵੀ ਮਤਲਬ ਸੀਐਮ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਦੇਖ ਕੇ ਲੋਕਾਂ ਦੇ ਵਿੱਚ ਜਾ ਰਹੇ ਨੇ, ਕਿਉਂਕਿ ਇਹ ਵੀ ਬਦਲਾਅ ਹੀ ਹੈ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਲੋਕਾਂ ਦੇ ਵਿੱਚ ਉਤਰ ਕੇ ਲੋਕਾਂ ਨੂੰ ਮਿਲਦਾ, ਕਿਉਂਕਿ ਇਸ ਪ੍ਰਤੀ ਪਾਰਟੀ ਪ੍ਰਤੀ ਬਹੁਤ ਵਧੀਆ ਲੋਕਾਂ ਦਾ ਸਹਿਯੋਗ ਹੈ।